ਆਓ ਖੂਨ ਦਾਨ ਕਰੀਏ, ਇਹਦੇ ਵਰਗਾ ਦਾਨ ਨਾ ਕੋਈ। ਇੱਕ ਕੋਸ਼ਿਸ਼ ਕਰ ਲਈਏ, ਕੋਸ਼ਿਸ਼ ਕਰ ਲਈਏ, ਖੂਨ ਬਿਨ ਜਾਏ ਜਾਣ ਨਾ ਕੋਈ। ਆਓ ਖੂਨ ਦਾਨ ਕਰੀਏ, ਇਹਦੇ ਵਰਗਾ ਦਾਨ ਨਾ ਕੋਈ।
ਮੈਂ ਜੀ ਅਰਸ਼ਦੀਪ ਸਿੰਘ, ਡਾਇਰੈਕਟਰ ਆਫ ਅਮਾਨਤ ਸੇਵਾ ਫਾਊਂਡੇਸ਼ਨ ਵੱਲੋਂ ਅੱਜ Doaba Mechanical Workers and Blood Donor Club Mehatpur ਵੱਲੋਂ ਅੱਜ ਇਹਨਾਂ ਦੇ ਸਹਿਯੋਗ ਨਾਲ ਇੱਕ ਬਾਬਾ ਮਰਾਦ ਸ਼ਾਹ ਦੇ ਮੇਲੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਵਾ, ਜਿਸ ਵਿੱਚ ਪਤਵੰਤੇ ਸੱਜਣਾ ਨੇ ਆ ਕੇ ਖੂਨਦਾਨ ਕੀਤਾ ਹੈ। ਔਰ ਅਸੀਂ ਇਸ ਦੇ ਵਿੱਚ ਇੱਕ ਲਹਿਰ ਚਲਾਈ ਹੈ, ਜਿਸ ਨੂੰ ਅਸੀਂ ਤਾਂ ਕਿ ਖੂਨ ਦੀ ਕਮੀ ਕਿਸੇ ਲੋੜਵੰਦ ਬੰਦੇ ਨੂੰ ਪੂਰੀ ਹੋ ਸਕੇ। ਜਿਵੇਂ ਕਿ ਸਾਡੇ ਕੁਝ ਸੱਜਣ ਨੇ ਜੀ, ਉੱਥੇ ਹਸਪਤਾਲਾਂ 'ਚ ਰੁਲਦੇ ਰਹਿੰਦੇ ਨੇ, ਉਹਨਾਂ ਨੂੰ ਖੂਨ ਨਹੀਂ ਮਿਲਦਾ। ਜੇ ਕਿਸੇ ਨੇ ਵੈਸੇ ਵੀ ਖੂਨ ਦੀ ਲੋੜ ਹੈ ਤਾਂ ਸਾਡੇ ਨਾਲ ਆ ਕੇ ਬੇਝਿਜਕ ਜਦੋਂ ਮਰਜ਼ੀ ਸਾਡੇ ਨਾਲ ਕੰਸਲਟ ਕਰ ਸਕਦਾ। ਮੇਰਾ ਨੰਬਰ ਤੁਹਾਨੂੰ ਮਿਲ ਜਾਏਗਾ ਉਹਦੇ ਤੇ ਸਕਰੀਨ ਤੇ। ਤੇ ਸਾਡੀ ਸੰਸਥਾ ਆਲ ਓਵਰ ਇੰਡੀਆ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਕੈਂਪ ਲਗਾਉਂਦੀ ਰਹਿੰਦੀ ਹੈ। ਸਾਡੇ
ਕੱਲ ਕਿੰਨੇ ਯੂਨਿਟ, ਕੱਲ ਤੇ ਅੱਜ ਕਿੰਨੇ ਯੂਨਿਟ ਹੋਏ ਆ?
ਸਰ, ਕੱਲ 20 ਯੂਨਿਟ ਇਕੱਠੇ ਕੀਤੇ ਗਏ ਜੀ ਕੈਂਪ ਦੌਰਾਨ ਤੇ ਅੱਜ 15 ਯੂਨਿਟ ਦੇ ਨੀਅਰ ਅਬਾਊਟ ਹੋ ਚੁੱਕੇ ਆ ਤੇ ਸਾਨੂੰ ਆਸ ਆ ਕਿ 5-10 ਯੂਨਿਟ ਹੋਰ ਵੀ ਇਕੱਠੇ ਹੋ ਜਾਣਗੇ। ਹਾਲੇ 2 ਘੰਟੇ ਕੈਂਪ ਚੱਲੇਗਾ ਜੀ।
ਇੱਕ ਸਾਲ 'ਚ ਕਿੰਨੇ ਯੂਨਿਟ ਤਕਰੀਬਨ ਇਹ ਬਲੱਡ ਬੈਂਕ ਨੂੰ ਦੇ ਰਿਹਾ ਹੈ ਤੁਹਾਡਾ?
ਸਰ, ਮੰਨ ਕੇ ਚੱਲੋ ਜੀ 500-600 ਯੂਨਿਟ ਅਸੀਂ ਐਵਰੀ ਈਅਰ ਡੋਨੇਟ ਕਰ ਰਹੇ ਹਾਂ ਜੀ ਬਲੱਡ ਬੈਂਕ ਨੂੰ।
ਠੀਕ ਹੈ। ਤੇ ਕਿੰਨੇ ਕੈਂਪ ਲਾ ਲੈਣੇ ਇੱਕ ਸਾਲ ਦੇ ਵਿੱਚ?
ਸਰ, ਸਾਡੇ ਹਰ ਮਹੀਨੇ ਦੇ ਵਿੱਚ ਇੱਕ ਦੋ ਕੈਂਪ ਮਤਲਬ ਕੰਪਲਸਰੀ ਹੈ ਜੀ, ਲੱਗਦੇ ਹੀ ਲੱਗਦੇ ਆ। ਉਹ ਨਕੋਦਰ ਲੱਗ ਜਾ, ਸ਼ਾਹਕੋਟ ਲੱਗ ਜਾ ਜੀ, ਜਾਂ ਅਲੱਗ ਸਮ ਟਾਈਮ ਸਾਡੇ ਦਿੱਲੀ ਵੀ ਹੁੰਦੇ, ਨੇਪਾਲ ਵੀ ਲੱਗਦੇ ਆ ਜੀ।
ਲੱਗ ਰਿਹਾ, ਠੀਕ ਹੈ।
ਹਾਂਜੀ।
ਤੇ ਤੁਹਾਡੇ ਕਲੱਬ ਦੇ ਪ੍ਰਧਾਨ?
ਸਾਡੇ ਜੀ ਆਪਣੇ ਡੋਨਰ ਕਲੱਬ ਦੇ ਪ੍ਰਧਾਨ ਸਰਦਾਰ ਮਹਿਸਮਪੁਰੀ ਸਾਹਿਬ ਅੱਜ ਕੱਲ੍ਹ ਕੈਨੇਡਾ ਨੇ ਜੀ, ਉਹਨਾਂ ਦੀ ਥਾਂ ਹਾਜ਼ਰੀ ਅੱਜ ਕੱਲ੍ਹ ਮੈਂ ਭਰ ਰਿਹਾ ਜੀ। ਉਹਨਾਂ ਦੀ ਜਿਹੜੀ ਕਮੀ ਆ ਉਹਨੂੰ ਪੂਰਾ ਕਰ ਰਿਹਾ ਜੀ। ਤੇ ਸਾਡੇ ਨਾਲ ਮੇਰੇ ਵੀਰ ਐਸਪੀ ਸਿੰਘ ਨੇ ਜੀ, ਉਹ ਪੂਰਾ ਸਹਿਯੋਗ ਦੇ ਰਹੇ ਨੇ ਇਸ ਮਤਲਬ ਕਲੱਬ ਨੂੰ, ਉਹ ਆਰਗੇਨਾਈਜ਼ ਉਹੀ ਕਰ ਰਹੇ ਨੇ ਨਾਲ ਸਾਡੇ ਪੂਰਾ ਵਧੀਆ ਤਰੀਕੇ ਨਾਲ। ਤੇ ਸਾਡੇ ਨਰਵੈਲ ਸਿੰਘ ਥਿੰਦ ਨੇ ਜੀ, ਪਰਮਿੰਦਰ ਸਿੰਘ ਥਿੰਦ ਨੇ ਜੀ, ਹਰਜਿੰਦਰ ਸਿੰਘ ਸਰਪੰਚ ਸਾਹਿਬ ਨੇ ਜੀ, ਆਪਣੇ ਪਰਮਜੀਤ ਸਿੰਘ ਭੋਡੀਪੁਰ ਤੋਂ ਸਰਪੰਚ ਸਾਹਿਬ ਨੇ ਜੀ ਸਾਡੇ, ਉਹ ਵੀ ਅੱਜ ਕੱਲ੍ਹ ਅਮਰੀਕਾ ਨੇ, ਅਦਰਵਾਈਜ਼ ਉਹਨਾਂ ਦਾ ਵੀ ਪੂਰਾ ਸਹਿਯੋਗ ਹੁੰਦਾ ਇੱਥੇ ਜੀ। ਇੱਕ ਲੜਕਾ ਅਮਨ ਹੈ ਜੀ।
ਓਕੇ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਸਰ।